ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਹਾਂ ਬਰੇਟਾ ਟੂ ਫਤਿਹਗੜ੍ਹ ਚੂੜੀਆਂ। ਚੂੜੀਆਂ ਦਾ ਪਿੰਡ ਹੈ ਇੱਕ ਪਿੰਡੀ, ਪਿੰਡੀ ਜਾਣਾ ਅੱਜ ਆਪਾਂ ਜੀ। ਆਪਣੇ ਕੋਲੇ ਅੱਜ ਫੇਰ ਕੋ ਡੌਕੇਜ ਲੋਡ ਨੇ ਤੇ ਸਵੇਰੇ ਰਾਤ ਦੇ ਬਾਰਾਂ ਵੱਜ ਚੁੱਕੇ ਨੇ, ਆਪਾਂ ਨਿਕਲਦੇ ਹਾਂ। ਬਣੇ ਰਹੇ ਆਪਣੇ ਬਲੌਗ ਦੇ ਨਾਲ। ਲਓ ਜੀ ਮਿੱਤਰੋ, ਆਪਾਂ ਦਸਤਾਰ ਵਗੈਰਾ ਬੰਨ੍ਹ ਕੇ ਰੈਡੀ ਆਂ, ਤਿਆਰ ਆ, ਬੂਟ ਸ਼ੂਟ ਪਾਏ ਹੋਏ ਨੇ, ਹੁਣ ਨਿਕਲਦੇ ਹਾਂ ਘਰੋਂ। ਧੰਨ ਧੰਨ ਬਾਬਾ ਸੀ ਦੀਪ ਸਿੰਘ ਜੀ ਸ਼ਹੀਦ। ਲਓ ਜੀ, ਟੇਕ ਕੇ ਆਪਾਂ ਮੱਥਾ ਘਰੋਂ ਲੰਘ ਚੱਲੇ ਹਾਂ। ਵਾਹਿਗੁਰੂ। ਲਓ ਜੀ ਮਿੱਤਰੋ, ਆਪਾਂ ਰਾਣੀ ਕਰਤੀ ਨਵਾ ਕੇ ਸਵੇਰੇ ਸਵੇਰੇ ਰੈਡੀ। ਲਓ ਜੀ ਦੋਸਤੋ, ਹੁਣ ਆਪਾਂ ਆਪਣੇ ਸ਼ਹਿਰ ਬਰੇਟੇ ਤੋਂ ਨਿਕਲ ਗਏ ਹਾਂ ਜੀ ਫਤਿਹਗੜ੍ਹ ਚੂੜੀਆਂ ਨੂੰ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਅੱਜ ਆਪਾਂ ਬਾਹਲਾ ਰਸਤਾ ਕਵਰ ਨਹੀਂ ਕਰਦੇ, ਥੋੜ੍ਹਾ ਹੀ ਕਰਾਂਗੇ ਕਿਉਂਕਿ ਟਾਈਮ ਖਿੱਚਵਾਂਗਾ, ਰੂਟ ਲੰਬਾ ਗਾ, ਆਪਣੇ ਕੋਲ ਟਾਈਮ ਘੱਟ ਹੈ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਸ੍ਰੀ ਅੰਮ੍ਰਿਤਸਰ ਸਾਹਿਬ। ਇਹ ਆ ਗਿਆ ਜੀ ਸਾਹਮਣੇ ਗੋਲਡਨ ਗੇਟ, ਸਵਾਗਤੀ ਗੇਟ, ਤੁਸੀਂ ਦੇਖ ਸਕਦੇ ਹੋ। ਆਪਾਂ ਪੁਲ ਚੜ੍ਹ ਕੇ ਜੀ ਲੰਘ ਆਂਗੇ ਇਸ ਟਾਈਮ ਤੇ ਫਤਿਹਗੜ੍ਹ ਚੂੜੀਆਂ ਨੂੰ। ਇਹ ਆ ਗਿਆ ਜੀ ਸਾਹਮਣੇ ਗੋਲਡਨ ਗੇਟ। ਤੇ ਧੁੰਦ ਦਾ ਟਾਈਮ ਹੈਗਾ, ਮੌਸਮ ਥੋੜ੍ਹਾ ਜਿਹਾ ਖਰਾਬ ਹੈਗਾ। ਆਪਾਂ ਧੰਨ ਗੁਰੂ ਰਾਮਦਾਸ ਦੀ ਨਗਰੀ ਵਿੱਚ ਦੀ ਲੰਘ ਰਹੇ ਹਾਂ ਜੀ। ਚਲੋ ਵਾਹਿਗੁਰੂ ਕਿਤੇ ਕਰੂ ਕਿਰਪਾ ਆਪਣੇ ਤੇ, ਗੁਰੂ ਕਰੂ ਕਿਰਪਾ, ਆਪਾਂ ਜ਼ਰੂਰ ਜਾਵਾਂਗੇ ਦਰਬਾਰ ਸਾਹਿਬ ਮੱਥਾ ਟੇਕਣ। ਕਰਮਾਂ ਤੋਂ ਬਿਨਾਂ ਸਹੀ ਕਹਿੰਦੇ ਨੇ ਬਾਈ ਕੁਛ ਨਹੀਂ ਹੈਗਾ। ਮੇਰੇ ਘੱਟੋ ਘੱਟ ਮੈਂ ਬਾਹਲਾ ਨਹੀਂ ਕਹਿੰਦਾ ਹੈਗਾ, ਮਹੀਨੇ 'ਚ ਬਾਹਲਾ ਨਹੀਂ ਕਹਿੰਦਾ ਹੈਗਾ, ਪੰਜ ਤੋਂ ਛੇ ਚੱਕਰ ਤਾਂ ਹੈਗੇ ਨੇ ਅੰਮ੍ਰਿਤਸਰ ਦੇ। ਜਿੱਦਣ ਵਾਹਿਗੁਰੂ ਨੇ ਕਿਰਪਾ ਕੀਤੀ ਉਧਰ ਹੀ ਦਰਬਾਰ ਸਾਹਿਬ ਜਾਇਆ ਜਾਊਗਾ, ਨਹੀਂ ਜਾਇਆ ਨਹੀਂ ਜਾਂਦਾ। ਸਹੀ ਕਹਿੰਦੇ ਨੇ, ਕਹਿੰਦੇ ਉਹ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਦੋਸਤੋ, ਇਹ ਜਿਹੜੀਆਂ ਗੱਡੀਆਂ ਜਾਂ ਸਾਹਮਣੇ ਜਾ ਰਹੀਆਂ ਨੇਗੀਆਂ, ਜਿਹੜੇ ਇਹ ਰੋਡ ਹੈਗਾ ਇਹ ਜਾ ਰਹੇ ਸਿੱਧਾ ਅਟਾਰੀ ਬਾਰਡਰ ਨੂੰ ਜੀ। ਆਪਾਂ ਇਹ ਰੋਡ ਛੱਡ ਕੇ ਹੋ ਗਏ ਸਿੰਗਲ ਰੋਡ ਤੇ, ਆਪਾਂ ਸਿੰਗਲ ਰੋਡ ਹੋ ਗਏ ਜੀ। ਉਹ ਸਾਹਮਣੇ ਜਿਹੜਾ ਇਹ ਪੁਲ ਹੈ, ਪੁਲ ਦੇ ਥੱਲੋਂ ਦੀ ਆਪਾਂ ਸੱਜੇ ਹੱਥ ਫਤਿਹਗੜ੍ਹ ਚੂੜੀਆਂ ਨੂੰ ਮੁੜਾਂਗੇ ਹੁਣ। ਇੱਧਰ ਜੀ ਇਹ ਸੜਕ ਜਾ ਰਹੀ ਹੈ ਫਤਿਹਗੜ੍ਹ ਚੂੜੀਆਂ ਨੂੰ। ਜਦੋਂ ਮੁੜ ਉੱਥੋਂ ਮੁੜੇ ਸੀ ਬਾਈਪਾਸ ਤੋਂ, ਉੱਥੋਂ ਇਹ ਅੰਕਲ ਮਿਲ ਗਏ ਸੀ ਸਰਦਾਰ, ਵਧੀਆ ਅੰਮ੍ਰਿਤਧਾਰੀ ਸੀਗੇ। ਹੱਥ ਦੇ ਲਿਆ, ਕਹਿੰਦਾ ਬੇਟਾ ਕਿਲੋਮੀਟਰ ਤੱਕ ਜਾਣਾ, ਮੈਂ ਚੜ੍ਹਾ ਲਿਆ। ਤੇ ਉਹਨਾਂ ਨੇ ਆਪਾਂ ਨੂੰ ਇੱਥੇ ਚਾਹ ਪਿਲਾਈ ਹੈਗੀ। ਅੱਜ ਆਪਾਂ ਅੰਮ੍ਰਿਤਸਰ ਦੀ ਚਾਹ ਪੀਤੀ ਹੈ ਜੀ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ ਤੋਂ ਅੱਗੇ ਫਤਿਹਗੜ੍ਹ ਚੂੜੀਆਂ। ਇੱਥੋਂ ਜੀ ਤਿੰਨ ਕਿਲੋਮੀਟਰ ਰਹਿ ਗਿਆ ਉਹ ਪਿੰਡ ਜਿੱਥੇ ਆਪਾਂ ਇਹ ਸਮਾਨ ਡਿਲੀਵਰ ਕਰਨਾਗਾ। ਇਹ ਆ ਗਿਆ ਫਤਿਹਗੜ੍ਹ ਚੂੜੀਆਂ ਜੀ।
ਆਪਾਂ ਰੋਡ ਮੁੜਿਆ ਨਾ, ਇਹ ਵੀ ਰੋਡ ਮਜੀਠਾ, ਮਜੀਠੇ ਤੋਂ ਅੰਮ੍ਰਿਤਸਰ ਨੂੰ ਲੰਘਦਾ ਗਾ। ਆਪਾਂ ਉੱਥੋਂ ਫਤਿਹਗੜ੍ਹ, ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ, ਆਪਾਂ ਨੂੰ ਇਸ ਰਸਤੇ ਬਾਰੇ ਪਤਾ ਨਹੀਂ ਸੀਗਾ ਵੀ ਇਹ ਰਸਤਾ ਕਿੱਦਾਂ ਆ, ਸਾਫ਼ ਆ ਜਾਂ ਰਸਤਾ ਉਧਰ ਜਾਊਗਾ। ਲੇਕਿਨ ਹੁਣ ਜਿਹੜੇ ਰਾਹ ਆਪਾਂ ਫਤਿਹਗੜ੍ਹ ਚੂੜੀਆਂ ਤੋਂ ਉਸ ਪਿੰਡੀ ਪਿੰਡ ਵੱਲ ਜਾ ਰਹੇ, ਲੋਕੇਸ਼ਨ ਵੱਲ, ਇਹ ਰੋਡ ਇਹ ਸਿੱਧਾ ਮਜੀਠਾ, ਮਜੀਠੇ ਤੋਂ ਅੰਮ੍ਰਿਤਸਰ ਸਾਹਿਬ ਜਾ ਰਿਹਾ ਜੀ। ਹਾਂਜੀ ਦੋਸਤੋ, ਆਪਾਂ ਉਸ ਲੋਕੇਸ਼ਨ ਤੇ ਪਹੁੰਚ ਗਏ ਜਿੱਥੇ ਆਪਾਂ ਘਰ ਸਮਾਨ ਡਿਲੀਵਰ ਕਰਨਾਗਾ। ਤੇ ਆ ਸਾਹਮਣੇ ਕੋਠੀ ਹੈ ਜੀ, ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਾਰੀ ਹਰਿਆਲੀ ਹੈਗੀ।